ਅੱਜ ਦਾ ਵੀਡੀਓ ਮੈਂ ਤੁਹਾਡੇ ਲਈ ਖਾਸ ਲੈ ਕੇ ਆਇਆ ਹੈਗਾ। ਅੱਜ ਇੱਕ ਅਜਿਹੇ ਫਨਕਾਰ ਦੇ ਘਰ ਪਹੁੰਚੇ ਹੈਗੇ ਆਂ, GURUHARSAHAI ਦਾ ਹੀ ਹੈ, ਬਸਤੀ ਗੁਰੂ ਕਰਮ ਸਿੰਘ ਦਾ, ਜਿਸ ਫਨਕਾਰ ਦੀ ਆਵਾਜ਼ ਤੇ ਅੰਦਾਜ਼ ਦੇ ਵਿੱਚ ਬਹੁਤ ਮਿਠਾਸ ਹੈਗੀ ਆ। ਇੱਕ ਵਾਰ ਮੈਂ ਹਾਲਾਤ ਦਿਖਾ ਦਿੰਦਾ, ਗਰੀਬੀ ਦੇ ਵਿੱਚ ਜੀਵਨ ਬਸਰ ਕਰ ਰਿਹਾ ਹੈਗਾ ਇਹ ਨੌਜਵਾਨ। ਇਹ ਸਿੰਪਲ ਮਕਾਨ ਹੈ, ਜਿਸ ਮਕਾਨ ਦੇ ਵਿੱਚ ਉਹ ਨੌਜਵਾਨ ਰਹਿੰਦਾ ਹੈਗਾ ਆਪਣੇ ਮਾਪਿਆਂ ਦੇ ਨਾਲ। ਤੇ ਆ ਦੇਖ ਸਕਦੇ ਹੋ, ਘਰ ਦੇ ਅੰਦਰ ਹੀ ਰਸੋਈ ਦਾ ਸਮਾਨ ਹੈ ਤੇ ਘਰ ਦੀ ਜਿਹੜੀ ਰਸੋਈ ਵੇਖ ਲਓ ਕਿੰਨੀ ਹਾਈ ਫਾਈ ਬਣੀ ਹੋਈ ਹੈ। ਇੱਟਾਂ ਜੋੜ ਕੇ ਘਰ ਦਾ ਗੁਜ਼ਾਰਾ ਕੀਤਾ ਜਾ ਰਿਹਾ ਇਸ ਰਸੋਈ ਦਾ। ਛੱਤ ਤੇ ਜਿਹੜੇ ਬਾਲੇ ਆ, ਉਹ ਪਾਏ ਹੋਏ ਆ, ਕੱਚੀ ਛੱਤ ਹੈ ਤੇ ਮਕਾਨ ਦੇ ਜਿਹੜਾ ਸੀਮੈਂਟ ਆ ਥੱਲੇ ਝਰ ਝਰ ਡਿੱਗ ਰਿਹਾ ਤੇ ਥੱਲੇ ਜਿਹੜਾ ਫਰਸ਼ ਲੱਗਿਆ ਇੱਟਾਂ ਵਾਲਾ, ਉਹਦੇ ਤੇ ਵੀ ਰੇਤਾ ਜਿਹੜਾ ਸੀਮੈਂਟ ਉੱਤਰ ਚੁੱਕਿਆ ਹੈ। ਮਾਣ ਸਨਮਾਨ ਮਿਲੇ ਆ, ਨੌਜਵਾਨ ਵੀ ਮਿਲਾ ਦੇਣਾ। ਇਹ ਸਾਰੇ ਵੱਖ-ਵੱਖ ਮੇਲਿਆਂ ਦਾ ਸ਼ਿੰਗਾਰ ਬਣਿਆ ਨੌਜਵਾਨ, ਵੱਖ-ਵੱਖ ਅਖਾੜਿਆਂ ਦਾ ਸ਼ਿੰਗਾਰ ਬਣਿਆ। ਕਿੰਨੇ ਪ੍ਰਾਈਜ਼ ਜਿਹੜੇ ਆ, ਇਹ ਸਾਰੇ ਪ੍ਰਾਈਜ਼ ਇਸ ਨੌਜਵਾਨ ਦੇ ਵੱਲੋਂ ਜਿੱਤੇ ਹੋਏ ਆ। ਗੀਤ ਵੀ ਸੁਣਾਏ ਜਾਣੇ ਆ, ਵੱਖ-ਵੱਖ ਕਲਾਕਾਰਾਂ ਦੀ ਆਵਾਜ਼ ਵੀ ਸੁਣਾਈ ਜਾਣੀ ਆ। ਵਿੱਕੀ ਕਨਵਰ, ਵਿੱਕੀ ਕਨਵਰ ਗੁਰੂ ਸਾਹਿਬ ਦਾ ਸ਼ਿੰਗਾਰ ਹੈ, ਬਸਤੀ ਗੁਰੂ ਕਰਮ ਸਿੰਘ ਦਾ, ਛੋਟੀ ਏਜ ਹੈ।
ਕਾਫੀ ਸਿੰਗਰਾਂ ਨੂੰ ਗਾਉਂਦਾ ਸੀਗਾ। ਇੱਕ ਵਾਰ ਮੈਂ ਜਦੋਂ ਕਨਵਰ ਸਾਹਿਬ ਦਾ ਨਵਾਂ ਨਵਾਂ ਦੌਰ ਚੱਲਿਆ ਆ ਤੇ ਮੈਂ ਕਨਵਰ ਸਾਹਿਬ ਦਾ ਗਾਣਾ ਗਾਇਆ ਆਪਣੇ ਦੋਸਤਾਂ ਅੱਗੇ, ਮੈਨੂੰ ਕਹਿੰਦੇ ਵੀ ਸੇਮ ਹੀ ਤੇਰੀ ਆਵਾਜ਼ ਕਨਵਰ ਗਰੇਵਾਲ ਵਰਗੀ ਲੱਗਦੀ ਹੈ। ਰੋਮ ਰੋਮ ਵਿੱਚ ਵਾਸ ਸੱਜਣ ਦਾ, ਡਾਢਾ ਏ ਦਰਵਾਸ ਸੱਜਣ ਦਾ। ਆ ਤੁਰ ਪਈ ਆਂ ਹੁਣ ਯਾਰ ਦੇ ਘਰ ਨੂੰ, ਮੈਂ ਛੱਡ ਨਹੀਂ ਸਕਦੀ ਉਹਦੇ ਦਰ ਨੂੰ। ਆ ਦੁਨੀਆ ਪਈ ਖਸਮਾਂ ਨੂੰ ਖਾਵੇ ਵੇ, ਹਾਂ। ਆ ਦੁਨੀਆ ਪਈ ਖਸਮਾਂ ਨੂੰ ਖਾਵੇ ਤੇ ਮਸਤੀ ਮੈਂ ਫਿਰਦੀ। ਹਾਂ, ਮੇਰਾ ਤੁਣਕਾ ਯਾਰ ਵਜਾਵੇ, ਉਹ ਮਸਤੀ ਮੈਂ ਫਿਰਦੀ। ਰੂਹ ਮੇਰੀ ਅੱਲਾ ਅੱਲਾ ਗਾਵੇ, ਆ ਮੌਲਾ, ਰੂਹ ਮੇਰੀ ਅੱਲਾ ਅੱਲਾ ਗਾਵੇ ਤੇ ਮਸਤੀ ਮੈਂ ਫਿਰਦੀ।
ਜਿਸ ਵਿਹੜੇ 'ਚ ਬੈਠੇ ਹਾਂ, ਮੈਨੂੰ ਲੱਗਦਾ ਪੰਜ ਸੱਤ ਘਰ ਤੇ ਇਸ ਵਿਹੜੇ 'ਚ ਵੀ ਰਹਿ ਰਹੇ ਹੈਗੇ ਆ।
ਜੀ, ਜੀ ਭਾਜੀ।
ਕਿਰਾਇਆ ਕੱਢਣਾ ਔਖਾ ਹੈਗਾ, ਘਰ ਦਾ ਗੁਜ਼ਾਰਾ ਖਾਣਾ ਹੈ। ਲੱਖਾਂ ਰੁਪਏ ਵੀਡੀਓ ਤੇ ਲੱਗਦੇ ਹੈਗੇ ਆ।
ਹਾਂਜੀ ਭਾਜੀ।
ਲੱਖਾਂ ਰੁਪਏ ਦਾ ਮਿਊਜ਼ਿਕ ਹੁੰਦਾ ਹੈਗਾ। ਉਸ ਤੋਂ ਬਾਅਦ ਗਾਣਾ ਚੱਲਣਾ ਜਾਂ ਨਹੀਂ ਚੱਲਣਾ, ਤਾਂ ਨਹੀਂ ਕਰਾ ਪਾਏ, ਜਾਂ ਕੋਈ ਬੰਦਾ ਸਪੋਰਟ ਕਰ ਲਏ ਤੇ ਹੋ ਸਕਦਾ।
ਆ ਸੱਜਣਾ ਰਲ ਇਕੱਠਿਆਂ ਬਹੀਏ ਤੇ ਵਿਛੋੜਿਆਂ ਨੂੰ ਅੱਗ ਲਾਈਏ। ਹੋ ਮਨਜ਼ੂਰ ਮੀਆਂ, ਗਮ ਦਿਲਾਂ ਵਿੱਚ ਵਸਦੇ।
ਅੱਜ ਦਾ ਵੀਡੀਓ ਮੈਂ ਤੁਹਾਡੇ ਲਈ ਖਾਸ ਲੈ ਕੇ ਆਇਆ ਹੈਗਾ। ਅੱਜ ਇੱਕ ਅਜਿਹੇ ਫਨਕਾਰ ਦੇ ਘਰ ਪਹੁੰਚੇ ਹੈਗੇ ਆਂ, GURUHARSAHAI ਦਾ ਹੀ ਹੈ, ਬਸਤੀ ਗੁਰੂ ਕਰਮ ਸਿੰਘ ਦਾ, ਜਿਸ ਫਨਕਾਰ ਦੀ ਆਵਾਜ਼ ਤੇ ਅੰਦਾਜ਼ ਦੇ ਵਿੱਚ ਬਹੁਤ ਮਿਠਾਸ ਹੈਗੀ ਆ। ਗੱਲ ਕਰਾਂਗੇ, ਨਾਮ ਵੀ ਦੱਸਦੇ ਹੈਗੇ ਆ, ਪਰ ਇੱਕ ਵਾਰ ਮੈਂ ਹਾਲਾਤ ਦਿਖਾ ਦਿੰਦਾ। ਗਰੀਬੀ ਦੇ ਵਿੱਚ ਜੀਵਨ ਬਸਰ ਕਰ ਰਿਹਾ ਹੈਗਾ ਇਹ ਨੌਜਵਾਨ। ਘਰ ਦੇ ਹਾਲਾਤ ਦਿਖਾਉਣੇ ਹੈਗੇ ਆ। ਸਭ ਤੋਂ ਪਹਿਲਾਂ ਦਿਖਾਉਣਾ, ਬਸਤੀ ਗੁਰੂ ਕਰਮ ਸਿੰਘ ਵਾਲਾ ਦੇ ਵਿੱਚ ਮੌਜੂਦ ਹੈਗੇ ਆ ਤੇ ਬਾਬਾ ਕੱਲੇ ਵਾਲਾ ਗਲੀ ਦੇ ਵਿੱਚ ਮੌਜੂਦ ਹੈਗੇ ਆ। ਇਸ ਘਰ ਦੇ ਵਿੱਚ ਹੀ ਉਹ ਨੌਜਵਾਨ ਰਹਿੰਦਾ ਹੈ, ਪਰ ਰਹਿੰਦਾ ਕਿਰਾਏ ਤੇ ਹੈ ਤੇ ਇਸ ਘਰ ਦੇ ਵਿੱਚ ਹੀ ਪੰਜ ਸੱਤ ਘਰ ਹੋਰ ਵੀ ਰਹਿੰਦੇ ਆ। ਇੱਕ ਕਮਰੇ ਦੇ ਵਿੱਚ ਜੀਵਨ ਬਸਰ ਕਰ ਰਿਹਾ। ਹਾਲਾਤ ਘਰ ਦੇ ਕੋਈ ਬਹੁਤੇ ਚੰਗੇ ਨਹੀਂ ਤੇ ਹਾਲਾਤ ਪਰਿਵਾਰ ਜਿਹੜਾ ਹੈਗਾ ਬਿਲਕੁਲ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਹੈ, ਪਰ ਨੌਜਵਾਨ ਦੀ ਆਵਾਜ਼ ਦੇ ਵਿੱਚ ਜਾਨ ਹੈਗੀ ਹੈ, ਆਵਾਜ਼ ਦੇ ਵਿੱਚ ਉਹ ਸੁਰ ਹੈਗੇ ਆ, ਆਵਾਜ਼ ਦੇ ਵਿੱਚ ਉਹ ਮਿਠਾਸ ਹੈਗੀ ਹੈ, ਜਿਹੜੇ ਵੱਡੇ ਵੱਡੇ ਸਿੰਗਰਾਂ ਦੇ ਆਵਾਜ਼ਾਂ ਦੇ ਵਿੱਚ ਹੁੰਦੀ ਹੈ। ਇੱਕ ਇਹ ਸਿੰਪਲ ਮਕਾਨ ਹੈ, ਜਿਸ ਮਕਾਨ ਦੇ ਵਿੱਚ ਉਹ ਨੌਜਵਾਨ ਰਹਿੰਦਾ ਹੈਗਾ ਆਪਣੇ ਮਾਪਿਆਂ ਦੇ ਨਾਲ। ਤੇ ਆ ਦੇਖ ਸਕਦੇ ਹੋ, ਘਰ ਦੇ ਅੰਦਰ ਹੀ ਇਹ ਰਸੋਈ ਦਾ ਸਮਾਨ ਹੈ ਤੇ ਘਰ ਦੀ ਜਿਹੜੀ ਰਸੋਈ ਵੇਖ ਲਓ ਕਿੰਨੀ ਹਾਈ-ਫਾਈ ਬਣੀ ਹੋਈ ਹੈ। ਇੱਟਾਂ ਜੋੜ ਕੇ ਘਰ ਦਾ ਗੁਜ਼ਾਰਾ ਕੀਤਾ ਜਾ ਰਿਹਾ ਇਸ ਰਸੋਈ ਦਾ। ਇਸੇ ਮਕਾਨ ਦੇ ਵਿੱਚ ਰਹਿੰਦਾ ਹੈ ਤੇ ਇਹ ਨੌਜਵਾਨ ਮਿਲਾ ਵੀ ਦੇਣਾ ਹੈਗਾ ਤੁਹਾਨੂੰ। ਤੇ ਇੱਕ ਚੀਜ਼ ਹੋਰ ਦਿਖਾਉਣਾ ਹੈਗਾ, ਵੱਡੇ ਵੱਡੇ ਮੇਲਿਆਂ ਦਾ ਸ਼ਿੰਗਾਰ ਜ਼ਰੂਰ ਬਣਿਆ, ਛੱਤ ਤੇ ਜਿਹੜੇ ਬਾਲੇ ਆ ਉਹ ਪਾਏ ਹੋਏ ਆ, ਕੱਚੀ ਛੱਤ ਹੈ ਤੇ ਮਕਾਨ ਦੇ ਜਿਹੜਾ ਸੀਮੈਂਟ ਆ ਥੱਲੇ ਝਰ ਝਰ ਡਿੱਗ ਰਿਹਾ ਤੇ ਥੱਲੇ ਜਿਹੜਾ ਫਰਸ਼ ਲੱਗਿਆ ਇੱਟਾਂ ਵਾਲਾ, ਉਹਦੇ ਤੇ ਵੀ ਰੇਤਾ ਜਿਹੜਾ ਸੀਮੈਂਟ ਉੱਤਰ ਚੁੱਕਿਆ ਹੈ। ਤਸਵੀਰ ਜਿਹੜੀ ਹੈ ਦਿਖਾਉਣੀ ਹੈਗੀ ਆ, ਆਵਾਜ਼ ਦੇ ਵਿੱਚ ਜਾਨ ਹੈਗੀ, ਇਸ ਮੁੰਡੇ ਦੀ ਸਪੋਰਟ ਕਰਨੀ ਆ ਵੱਧ ਤੋਂ ਵੱਧ। ਕੋਸ਼ਿਸ਼ ਸਾਡੀ ਵੀ ਰਹੂਗੀ, ਜਲਦੀ ਹੀ ਇਸ ਨੌਜਵਾਨ ਦਾ ਗਾਣਾ ਵੀ ਜਿਹੜਾ ਹੈਗਾ ਅਸੀਂ ਥਿੰਦ ਮੀਡੀਆ ਪਬਲੀਕੇਸ਼ਨ ਵੱਲੋਂ ਵੀ ਕਰਨ ਜਾ ਰਹੇ ਹਾਂ। ਮੈਂ ਤੁਹਾਨੂੰ ਦਿਖਾ ਦੇਣਾ, ਇਹ ਉਹ ਅਟੈਚੀ ਪਈ ਆ ਜਿਸ ਦੇ ਵਿੱਚ ਇਸ ਨੌਜਵਾਨ ਨੂੰ ਮਾਣ ਸਨਮਾਨ ਮਿਲੇ ਆ। ਨੌਜਵਾਨ ਵੀ ਮਿਲਾ ਦੇਣਾ। ਇਹ ਸਾਰੇ ਵੱਖ-ਵੱਖ ਮੇਲਿਆਂ ਦਾ ਸ਼ਿੰਗਾਰ ਬਣਿਆ ਨੌਜਵਾਨ, ਵੱਖ-ਵੱਖ ਅਖਾੜਿਆਂ ਦਾ ਸ਼ਿੰਗਾਰ ਬਣਿਆ। ਕਿੰਨੇ ਪ੍ਰਾਈਜ਼ ਜਿਹੜੇ ਆ, ਇਹ ਸਾਰੇ ਪ੍ਰਾਈਜ਼ ਇਸ ਨੌਜਵਾਨ ਦੇ ਵੱਲੋਂ ਜਿੱਤੇ ਹੋਏ ਆ, ਇਸ ਪੰਜਾਬੀ ਲੋਕ ਗਾਇਕ ਵੱਲੋਂ, ਇਸ ਸੂਫੀ ਗਾਇਕ ਵੱਲੋਂ ਜਿੱਤੇ ਗਏ ਆ। ਦੇਖ ਸਕਦੇ ਹੋ ਤੁਹਾਨੂੰ ਇਹ ਸਾਰੇ ਪ੍ਰਾਈਜ਼ ਅਲੱਗ-ਅਲੱਗ ਮੇਲਿਆਂ ਦਾ ਸ਼ਿੰਗਾਰ ਬਣਿਆ। ਤੇ ਇਹ ਸਾਰੇ ਹੁਣ ਪਏ ਕਿੱਥੇ ਆ? ਘਰ ਦੇ ਵਿੱਚ। ਪ੍ਰਾਈਜ਼ ਤਾਂ ਬਹੁਤ ਆ ਗਏ, ਪਰ ਇਹਨਾਂ ਇਨਾਮਾਂ ਨੂੰ ਰੱਖਣ ਦੀ ਵੀ ਜਗ੍ਹਾ ਨਹੀਂ ਹੈਗੀ। ਇਹ ਇਨਾਮ ਰੱਖਣ ਦੀ ਵੀ ਜਗ੍ਹਾ ਨਹੀਂ ਹੈ। ਇੱਕ ਬਾਕਸ ਦੇ ਵਿੱਚ ਪਾ ਕੇ, ਅਟੈਚੀ ਦੇ ਵਿੱਚ ਪਾ ਕੇ ਇਹਨਾਂ ਨੂੰ ਜ਼ਰੂਰ ਰੱਖ ਦਿੱਤਾ ਗਿਆ। ਇਹ ਸਾਰੇ ਪ੍ਰਾਈਜ਼ ਉਸ ਨੌਜਵਾਨ ਦੇ ਜਿੱਤੇ ਹੋਏ ਆ। ਮਿਲਾਣ ਲੱਗਿਆ ਉਸ ਨੌਜਵਾਨ ਦੇ ਨਾਲ। ਅੱਜ ਗੀਤ ਵੀ ਸੁਣਾਏ ਜਾਣੇ ਆ, ਵੱਖ-ਵੱਖ ਕਲਾਕਾਰਾਂ ਦੀ ਆਵਾਜ਼ ਵੀ ਸੁਣਾਈ ਜਾਣੀ ਆ। ਵਿੱਕੀ ਕੰਵਰ, ਵਿੱਕੀ ਕੰਵਰ ਗੁਰੂ ਸਾਹਿਬ ਦਾ ਸ਼ਿੰਗਾਰ ਹੈ, ਬਸਤੀ ਗੁਰੂ ਗਰਮ ਸਿੰਘ ਦਾ, ਛੋਟੀ ਏਜ ਹੈ, ਪਰਿਵਾਰ ਦਾ ਪਿਛੋਕੜ ਇਹ ਨਹੀਂ ਹੈਗਾ ਅਮੀਰ ਪਰਿਵਾਰ ਤੋਂ, ਘਰ ਦਾ ਕਿਰਾਏ ਦੇ ਵਿੱਚ, ਕਿਰਾਏ ਦਾ ਘਰ ਹੈਗਾ, ਉਸ ਘਰ ਦੇ ਵਿੱਚ ਵਿੱਕੀ ਰਹਿੰਦਾ ਹੈਗਾ। ਵਿੱਕੀ ਦੇ ਸਾਰੇ ਪ੍ਰਾਈਜ਼ ਪਏ ਆ। ਗੱਲਬਾਤ ਵਿੱਕੀ ਨਾਲ ਕਰਨੀ। ਵਿੱਕੀ, ਸਭ ਤੋਂ ਪਹਿਲਾਂ GURUHARSAHAI LIVE ਦੀ ਕੋਸ਼ਿਸ਼, ਵਿੱਕੀ ਵੱਡਾ ਫਨਕਾਰ ਹੈਗਾ, ਪਰ ਇਹ ਵੱਡਾ ਫਨਕਾਰ ਬਣੂ ਕਿਵੇਂ, ਲੋਕਾਂ ਦੇ ਸਾਹਮਣੇ ਕਿਵੇਂ ਆਊਗਾ? ਜੇ ਵਿੱਕੀ ਕੈਮਰੇ ਤੇ ਨਹੀਂ ਆਊਗਾ ਤੇ ਵਿੱਕੀ ਨੂੰ ਅੱਗੇ ਲੋਕ ਜਾਣਨਗੇ ਨਹੀਂ। ਅੱਜ ਖੁੱਲ੍ਹ ਕੇ ਆਪਦੇ ਜਜ਼ਬਾਤ ਵੀ ਦੱਸ ਦੇ, ਖੁੱਲ੍ਹ ਕੇ ਆਪਦੀ ਆਵਾਜ਼ ਵੀ ਕੱਢ ਦੇ, ਕੀ ਕੁਝ ਤੈਨੂੰ ਆਉਂਦਾ ਹੈ। ਤੇਰਾ ਅਸੀਂ ਸਵਾਗਤ ਕਰ ਲੈਂਦੇ ਹਾਂ GURUHARSAHAI LIVE ਤੇ।
ਸਭ ਤੋਂ ਪਹਿਲਾਂ ਮੈਂ GURUHARSAHAI LIVE ਦੀ ਪੂਰੀ ਟੀਮ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹ ਸਾਡੇ ਕੋਲ ਪਹੁੰਚੇ ਹੈ, ਇੰਨਾ ਮੌਕਾ ਦਿੱਤਾ ਸਾਨੂੰ ਆਪਣੇ ਚੈਨਲ ਰਾਹੀਂ ਤੁਹਾਡੇ ਸਾਰਿਆਂ ਦੇ ਸਨਮੁਖ ਹੋਣ ਦਾ। ਸੋ ਜਿੰਨੇ ਜਣੇ ਵੀ ਇਸ ਚੈਨਲ ਨੂੰ ਦੇਖਦੇ ਆ, ਸੋ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਹਾਂ ਵਿੱਕੀ, ਨਾਮ ਆ ਗਿਆ ਵਿੱਕੀ ਕੰਵਰ। ਲੋਕ ਬੜੇ ਕੰਵਰ ਗਰੇਵਾਲ ਤੋਂ ਬਾਅਦ ਕਹਿੰਦਾ ਹਰੇਕ ਬੰਦਾ ਕੰਵਰ ਦੀ ਆਵਾਜ਼ ਦੇ ਵਿੱਚ ਗਾਉਣ ਲੱਗ ਗਿਆ, ਸ਼ਾਇਦ ਮੇਰੀ ਵੀ ਹੱਟੀ ਚੱਲ ਜਾਵੇ। ਕੱਲੀ ਨਾਮ ਵਿੱਕੀ ਕੰਵਰ ਨਹੀਂ, ਵਿੱਕੀ ਸਰਦੂਲ ਸਿਕੰਦਰ ਵੀ ਗਾ ਸਕਦਾ ਹੈ, ਵਿੱਕੀ ਮਾਸਟਰ ਸਲੀਮ ਵੀ ਗਾ ਸਕਦਾ ਹੈ। ਸ਼ੁਰੂਆਤ ਜਿਹੜੀ ਆਪਾਂ ਕੰਵਰ ਦੇ ਗੀਤ ਤੋਂ ਕਰਾਂਗੇ।
ਬਿਲਕੁਲ ਭਾਜੀ, ਮੈਂ ਜਦੋਂ ਸਕੂਲ ਟਾਈਮ ਦੇ ਵਿੱਚ ਵੀ ਪੜ੍ਹਦਾ ਸੀਗਾ ਤੇ ਜੀ ਮੈਂ ਸਾਰੇ ਸਿੰਗਰਾਂ ਦਾ ਹੀ ਮਤਲਬ ਕਿ ਜਦੋਂ ਗਾਣੇ ਗਾਉਂਦਾ ਸੀਗਾ, ਉਸ ਸਿੰਗਰ ਦੇ ਮੈਂ ਟੇਸਟ ਦੇ ਅਕੋਰਡਿੰਗ ਗਾਣਾ ਗਾਉਂਦਾ ਸੀਗਾ ਕਿ ਉਸ ਸਿੰਗਰ ਦਾ ਮੈਂ ਅਗਲੇ ਬੰਦੇ ਨੂੰ ਫੀਲ ਦੇ ਸਕਾਂ। ਟੀਚਰ ਵੀ ਮੈਨੂੰ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਸਾਰਿਆਂ ਨੂੰ ਕਿ ਮੈਂ 8 ਪਾਸ ਕੀਤੀਆਂ ਹੋਈਆਂ ਨੇ, ਬੇਰ ਸਾਹਿਬ ਸਕੂਲ ਦੇ ਵਿੱਚ ਮੈਂ ਪੜ੍ਹਿਆ ਜੀ। ਸੋ ਉੱਥੇ ਵੀ ਮੈਂ ਟੀਚਰਾਂ ਨੂੰ ਜਦੋਂ ਗਾਣੇ ਸੁਣਾਉਂਦਾ ਸੀਗਾ ਤੇ ਸਾਰੇ ਖੁਸ਼ ਹੁੰਦੇ ਸੀਗੇ। ਟੀਚਰ ਕਹਿੰਦੇ ਸੀ ਤੂੰ ਗਾਣਾ ਸੁਣਾ ਦੇ, ਤੈਨੂੰ ਪਾਸ ਤਾਂ ਕਰ ਹੀ ਦੇਣਾ। ਉਸ ਕਰਕੇ ਜਿਹੜਾ ਪੜ੍ਹਾਈ ਦਾ ਵੀ ਜਿਹੜਾ ਨਾ ਮੇਰਾ ਰੁਚੀ ਪੜ੍ਹਾਈ ਵੱਲ ਜ਼ਿਆਦਾ ਰਹੀ ਨਹੀਂ ਤੇ ਗਾਇਕੀ ਵੱਲ ਹੀ ਜ਼ਿਆਦਾ ਉਦੋਂ ਵੀ ਧਿਆਨ ਸੀਗਾ ਮੇਰਾ।
ਗਾਇਕੀ ਵੱਲ ਰਹੀ।
ਤੇ ਇੱਦਾਂ ਹੀ ਬਸ ਸਰਕਲ ਜਿਹੜਾ ਹੌਲੀ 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 ਚੱਲਦਾ ਗਿਆ। ਸੋ ਮੈਂ ਤੁਹਾਨੂੰ ਕੰਵਰ ਸਾਹਿਬ ਦਾ ਵੀ ਇੱਦਾਂ ਦੱਸਦਾ ਕਿ ਮੈਂ ਕਾਫੀ ਸਿੰਗਰਾਂ ਨੂੰ ਗਾਉਂਦਾ ਸੀਗਾ। ਇੱਕ ਵਾਰ ਮੈਂ ਜਦੋਂ ਕੰਵਰ ਸਾਹਿਬ ਦਾ ਨਵਾਂ ਨਵਾਂ ਦੌਰ ਚੱਲਿਆ ਆ ਤੇ ਮੈਂ ਕੰਵਰ ਸਾਹਿਬ ਦਾ ਗਾਣਾ ਗਾਇਆ ਆਪਣੇ ਦੋਸਤਾਂ ਅੱਗੇ, ਮੈਨੂੰ ਕਹਿੰਦੇ ਵੀ ਸੇਮ ਹੀ ਤੇਰੀ ਆਵਾਜ਼ ਕੰਵਰ ਗਰੇਵਾਲ ਵਰਗੀ ਲੱਗਦੀ ਹੈ। ਮੈਨੂੰ ਯਕੀਨ ਨਹੀਂ ਹੋਇਆ, ਮੈਂ ਘਰੇ ਆ ਕੇ ਖੁਦ ਵੀ ਸੁਣੀ ਤੇ ਮੈਨੂੰ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਲੱਗਿਆ ਕਿ ਹਾਂਜੀ ਹਾਂਜੀ, ਕੋਈ ਟੱਚ ਰਲ ਰਿਹਾ।
ਉਹ ਟੱਚ ਮਿਲਿਆ।
ਤੇ ਮੈਂ ਫਿਰ ਹੌਲੀ ਹੌਲੀ ਜਿਹੜੇ ਗਾਉਣਾ ਸ਼ੁਰੂ ਕੀਤਾ ਕੰਵਰ ਦੇ ਗਾਣੇ ਨੂੰ। ਮੈਂ ਤੁਹਾਨੂੰ ਇੱਕ ਪਹਿਲਾਂ ਗਾਣਾ ਸੁਣਾਊਂਗਾ, ਗੱਲਾਂ ਆਪਾਂ ਬਾਅਦ 'ਚ ਕਰਦੇ ਹਾਂ। ਰੋਮ ਰੋਮ ਵਿੱਚ ਵਾਸ ਸੱਜਣ ਦਾ, ਡਾਢਾ ਏ ਦਰਵਾਸ ਸੱਜਣ ਦਾ। ਆ ਤੁਰ ਪਈਆਂ ਹੁਣ ਯਾਰ ਦੇ ਘਰ ਨੂੰ, ਮੈਂ ਛੱਡ ਨਹੀਂ ਸਕਦੀ ਉਹਦੇ ਦਰ ਨੂੰ। ਆ ਦੁਨੀਆ ਪਈ ਖਸਮਾਂ ਨੂੰ ਖਾਵੇ ਵੇ, ਹਾਂ ਆ ਦੁਨੀਆ ਪਈ ਖਸਮਾਂ ਨੂੰ ਖਾਵੇ ਤੇ ਮਸਤੀ ਮੈਂ ਫਿਰਦੀ। ਹਾਂ, ਮੇਰਾ ਤੁਣਕਾ ਯਾਰ ਵਜਾਵੇ, ਓ ਮਸਤੀ ਮੈਂ ਫਿਰਦੀ। ਰੂਹ ਮੇਰੀ ਅੱਲਾ ਅੱਲਾ ਗਾਵੇ, ਆ ਮੌਲਾ, ਰੂਹ ਮੇਰੀ ਅੱਲਾ ਅੱਲਾ ਗਾਵੇ ਤੇ ਮਸਤੀ ਮੈਂ ਫਿਰਦੀ। ਹਾਂ, ਮੇਰਾ ਤੁਣਕਾ ਯਾਰ ਵਜਾਵੇ ਤੇ ਮਸਤੀ ਮੈਂ ਫਿਰਦੀ। ਹਾਂ, ਮੇਰਾ ਤੁਣਕਾ ਲਾਡੀ ਸਾਈਂ ਵਜਾਵੇ, ਓ ਮਸਤੀ ਮੈਂ ਫਿਰਦੀ। Thank you.
ਬਿਲਕੁਲ, ਮੈਂ ਕਿਹਾ ਦਰਸ਼ਕ ਵੀ ਦੇਖ ਰਹੇ ਹੈਗੇ ਆ, ਘੱਟ ਨਹੀਂ ਗਾਇਆ। ਹਾਂਜੀ। ਕਹਿੰਦੇ ਇੱਕ ਹੀ ਨਹੀਂ ਗਾਇਆ ਤੇ 19 ਵੀ ਨਹੀਂ ਗਾਇਆ। ਠੀਕ ਹੈ। ਹਾਂ, ਤੇ ਸਰਦੂਲ ਜੀ ਦਾ ਕੋਈ?
ਸਰਦੂਲ ਸਿਕੰਦਰ ਸਾਹਿਬ ਜੀ ਦਾ ਮੈਂ ਸ਼ੁਰੂ ਤੋਂ ਹੀ, ਬਚਪਨ ਤੋਂ ਮਤਲਬ ਉਹਨਾਂ ਦੇ ਗਾਣੇ ਸੁਣੇ ਆ, ਉਹਨਾਂ ਦੇ ਬਹੁਤ ਜ਼ਿਆਦਾ ਫੈਨ ਰਹੇ ਆ, ਉਹਨਾਂ ਨੂੰ ਚਾਹੁਣ ਵਾਲੇ ਆ। ਤੇ ਉਹਨਾਂ ਦਾ ਜਦੋਂ ਗਾਣਾ ਗਾਉਂਦੇ ਆ ਤੇ ਕੰਨਾਂ ਨੂੰ ਹੱਥ ਲਾ ਕੇ ਗਾਉਣਾ ਪੈਂਦਾ। ਮੈਂ ਹਾਂਜੀ, ਹਾਂਜੀ, ਬਹੁਤ ਬਹੁਤ ਘੈਂਟ ਗਵੱਈਏ ਨੇ ਉਹ, ਸਾਰਿਆਂ ਨੂੰ ਵੀ ਪਤਾ, ਸਰੋਤਿਆਂ ਨੂੰ ਵੀ ਪਤਾ, ਉਹਨਾਂ ਨੂੰ ਗਾਉਣਾ ਸੌਖਾ ਨਹੀਂ ਆ, ਪਰ ਫਿਰ ਵੀ ਮੈਂ ਛੋਟੀ ਜਿਹੀ ਕੋਸ਼ਿਸ਼ ਕਰਦਾ।
ਤੋਬਾ ਤੋਬਾ ਹੋ ਜਿਹੜੇ ਸੁਰ 'ਚ।
ਹੋ ਅਸੀਂ ਜਿਸ ਲਈ ਦੁਨੀਆ ਛੱਡ ਦਿੱਤੀ ਵੇ ਹਾੜਾਂ ਓ, ਓ ਅੱਜ ਸਾਨੂੰ ਛੱਡ ਕੇ ਓ ਜਾਂਦਾ, ਜਿਹਨੂੰ ਦਿਲ ਦੇ ਵਿੱਚ ਵਸਾਇਆ ਸੀ, ਦਿਲ ਤੋੜ ਕੇ ਮੇਰਾ ਓ ਜਾਂਦਾ। ਹੋਏ ਮੋੜ ਦਿੱਤਾ ਦਿਲ, ਤਸਵੀਰਾਂ ਮੋੜ ਦਿੱਤੀਆਂ। ਹਾਏ ਕਾਗਜ਼ਾਂ ਤੇ ਵੱਜੀਆਂ ਲਕੀਰਾਂ ਮੋੜ ਦਿੱਤੀਆਂ। ਬੁੱਲ੍ਹਾਂ ਸਾਡਿਆਂ ਦੇ ਹਾਸੇ ਮੋੜਨੇ ਤੂੰ ਭੁੱਲੀ, ਸਾਡੇ ਪਿਆਰ ਦਾ ਹਸੀਨ ਇੱਕ ਮੋੜ ਵੀ ਪਿਆ ਏ। ਸਾਡਾ ਤੇਰੇ ਕੋਲ ਸਮਾਨ, ਸਾਡਾ ਤੇਰੇ ਕੋਲ ਸਮਾਨ ਹਜੇ ਹੋਰ ਵੀ ਪਿਆ ਏ, ਸਾਡਾ ਤੇਰੇ ਕੋਲ ਸਮਾਨ। Thank you.
ਤੇਰਾ ਵੀ ਸਮਾਨ ਕਿਸੇ ਕੋਲ ਪਿਆ?
<laughs> ਨਹੀਂ ਭਾਜੀ, ਨਹੀਂ।
ਹੈਂ?
ਨਹੀਂ ਜੀ, ਨਹੀਂ।
ਨਹੀਂ ਪਿਆ।
ਬਿਲਕੁਲ ਨਹੀਂ ਜੀ।
ਅੱਛਾ, ਤੇ ਉਸ ਤੋਂ ਇਲਾਵਾ ਜਿੱਦਾਂ ਗਾਇਕੀ ਵੱਲ ਆ ਗਏ, ਕੋਈ ਅਖਾੜੇ ਵਗੈਰਿਆਂ ਦੇ ਵਿੱਚ ਸ਼ਿੰਗਾਰ ਬਣਿਆ ਹੈ ਜਾਂ ਕਿਸੇ ਵੱਡੇ ਸਿੰਗਰ ਨਾਲ ਮਿਲਣ ਦਾ ਮੌਕਾ ਮਿਲਿਆ?
ਹਾਂਜੀ। ਵੱਡੇ ਸਿੰਗਰ ਨਾਲ ਹਜੇ ਮੈਨੂੰ ਮਤਲਬ ਕਿ ਉੱਦਾਂ ਮੁਲਾਕਾਤਾਂ ਹੋਈਆਂ ਤੇ ਸੁਣਿਆ ਵੀ ਹੈ ਬਹੁਤ ਕਲਾਕਾਰਾਂ ਨੂੰ ਜੀ।
ਕਿਸੇ ਸੁਣਿਆ?
ਕੰਵਰ ਗਰੇਵਾਲ ਸਾਹਿਬ ਨੂੰ ਮੈਂ ਖੁਦ ਲਾਈਵ ਇੱਕ ਵਾਰ ਸੁਣਿਆ ਬੈਠ ਕੇ, ਤੇ ਇੱਕ ਵਾਰ ਉਹਨਾਂ ਨਾਲ ਮੇਰੀ ਫੋਨ 'ਤੇ ਵੀ ਗੱਲ ਹੋਈ ਹੈ, ਰਾਬਤਾ ਹੋਇਆ। ਬੜੇ ਵਧੀਆ ਇਨਸਾਨ ਨੇ। ਮੈਂ ਤਾਂ ਇਹੀ ਕਹੂੰਗਾ ਪਰਮਾਤਮਾ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ, ਜਿਹਦੇ ਕਰਕੇ ਮੇਰਾ ਰੋਟੀ ਪਾਣੀ ਚੱਲਿਆ। ਤੇ ਬਹੁਤ ਅਖਾੜੇ ਲਾਏ ਜੀ, ਮੈਂ 100-150 ਪਲੱਸ ਅਖਾੜਾ ਲਾਇਆ ਉਹਨਾਂ ਦੇ, ਜਦੋਂ ਪੂਰਾ ਮਤਲਬ ਕਿ ਦੌਰ ਸੀਗਾ। ਲੋਕਡਾਊਨ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ, ਉਸ ਤੋਂ ਬਾਅਦ ਤਾਂ ਜਿੱਦਾਂ ਕਹਿੰਦੇ ਆ ਕਿ ਇੱਕ ਵਾਰੀ ਕੰਮ ਠੱਪ ਹੋ ਗਿਆ ਚੰਗੀ।
ਲੋਕਡਾਊਨ ਨੇ ਰਗੜਾ ਲਗਾਇਆ ਪੂਰਾ, ਗਾਇਕੀ ਤੋਂ ਪਿੱਛੇ ਆ ਗਏ।
ਜੀ ਪੂਰਾ। ਸਾਰਿਆਂ ਦਾ ਦੌਰ ਦੁਬਾਰੇ ਚੱਲ ਪਿਆ, ਪਰ ਸਾਡਾ ਉੱਥੇ ਦਾ ਉੱਥੇ ਹੀ ਰੁਕ ਗਿਆ। ਤੇ ਕੰਵਰ ਗਰੇਵਾਲ ਜੀ ਦਾ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਕਰਦਾ ਕਿ ਉਹਨਾਂ ਦੇ ਕਰਕੇ ਮੇਰਾ, ਜਿੱਦਾਂ ਉਹਨਾਂ ਨੇ ਆਪਣੇ ਚੁੱਲ੍ਹੇ 'ਚੋਂ ਅੱਗ ਕੱਢ ਕੇ ਮੈਨੂੰ ਦਿੱਤੀ ਹੋਵੇ। ਬਹੁਤ ਪ੍ਰੋਗਰਾਮ ਲਾਏ, ਪਰ ਪ੍ਰੋਗਰਾਮਾਂ ਦਾ ਇੱਦਾਂ ਸੀਗਾ ਕਿ ਮਹੀਨੇ ਦੇ ਵਿੱਚ ਇੱਕ ਲੱਗ ਗਿਆ, ਦੋ ਲੱਗ ਗਿਆ, ਕਈ ਵਾਰੀ ਨਹੀਂ ਵੀ ਲੱਗਦੇ ਸੀਗੇ, ਕਈ ਵਾਰੀ ਪੰਜ ਵੀ ਲੱਗ ਗਏ। ਤੇ ਸਰਕਲ ਘਰ ਦਾ ਇੱਦਾਂ ਦਾ ਰਿਹਾ ਕਿ ਪ੍ਰੋਗਰਾਮ 'ਤੇ ਡਿਪੈਂਡ ਰਹੀਦਾ ਗਾ ਕਿ ਪ੍ਰੋਗਰਾਮ ਲੱਗੂਗਾ।
ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ? ਪ੍ਰੋਗਰਾਮ ਘੱਟ ਪੈਂਦੇ ਆ, ਕੋਈ ਕਾਰੋਬਾਰ ਹੋਰ ਹੈਗਾ, ਪਾਪਾ ਕੀ ਕੰਮ ਕਰਦੇ ਆ ਜਾਂ ਕਿੱਦਾਂ ਹੈ?
ਪਾਪਾ ਮੇਰੇ ਟਰੱਕ ਡਰਾਈਵਰ ਨੇ ਜੀ। ਤੇ ਉਹ ਮੈਂ ਪਹਿਲੇ ਵੀ ਇੱਕ ਇੰਟਰਵਿਊ ਹੋਇਆ ਸੀਗਾ ਭਾਈ ਸਾਹਿਬ ਨਾਲ, ਉਹਨਾਂ ਨੂੰ ਵੀ ਦੱਸਿਆ ਸੀਗਾ, ਮੇਰੇ ਪਾਪਾ ਅਰਮਿੰਦਰ ਆਵਲਾ ਜੀ ਨਾਲ ਡਰਾਈਵਰੀ ਵੀ ਕਰਦੇ ਰਹੇ ਨੇ। 2005 ਦੇ ਵਿੱਚ ਉਹ ਯੂਥ ਦੇ ਪ੍ਰਧਾਨ ਬਣੇ ਸੀਗੇ ਅਰਮਿੰਦਰ ਆਵਲਾ ਜੀ। ਸੋ ਉਹਨਾਂ ਨਾਲ ਵੀ ਕਾਰ ਦੀ ਡਰਾਈਵਰੀ ਕਰਦੇ ਰਹੇ ਨੇ ਤੇ ਅੱਜ ਕੱਲ੍ਹ ਉਹ ਟਰੱਕ ਡਰਾਈਵਰ ਨੇ ਜੀ, ਟਰੱਕ ਚਲਾਉਂਦੇ ਨੇ, ਕਾਰ ਦਾ ਉਹਨਾਂ ਨੇ ਕੰਮ ਛੱਡਤਾ ਆ। ਤੇ ਮੈਂ ਵੀ ਆਪਣਾ ਭਾਜੀ ਪਾਰਟ ਟਾਈਮ ਕਿਤੇ ਨਾ ਕਿਤੇ ਕਾਰ ਚਲਾ ਲੈਂਦਾ ਆ ਜੀ।
ਡਰਾਈਵਿੰਗ ਕਰਦੇ?
ਹਾਂਜੀ ਭਾਜੀ। ਤੇ ਉੱਦਾਂ ਮੇਰੇ ਉਸਤਾਦ ਜੀ ਹੈਗੇ ਆ ਤੇਜੀ ਬਾਜਵਾ ਜੀ, ਜਲੰਧਰ ਤੋਂ, ਉਹਨਾਂ ਦਾ ਬੈਂਡ ਹੈ ਕਰਿੰਦੇ। ਸੋ ਉਹਨਾਂ ਨਾਲ ਵੀ ਮੈਂ ਕਾਫੀ ਪ੍ਰੋਗਰਾਮ ਲਾਏ ਆ, ਉਹਨਾਂ ਦੇ ਪਿੱਛੇ ਬੈਕ ਕੋਰਸ ਕਰਦਾ ਜੀ ਉਹਨਾਂ ਦੇ ਨਾਲ। ਸੋ ਬਹੁਤ ਘੈਂਟ ਰੂਹ ਆ ਉਹ, ਬਹੁਤ ਘੈਂਟ ਇਨਸਾਨ ਨੇ, ਕਦਰ ਕਰਦੇ ਨੇ ਜੀ ਉਹ ਸਾਡੀ ਵੀ ਸਾਰਿਆਂ ਦੀ। ਹਾਂਜੀ ਭਾਜੀ।
ਅੱਛਾ ਵਿੱਕੀ, ਕੀ ਹੈਗਾ ਆਉਣ ਵਾਲੇ ਦਿਨਾਂ ਦੇ ਵਿੱਚ ਦਿਲ ਕਰਦਾ ਹੈ ਵੀ ਨਵੇਂ ਨਵੇਂ ਗਾਇਕ ਜਿਹੜੇ ਹੈਗੇ ਆ, ਅੱਜ ਕੱਲ੍ਹ ਦੇਖੋ ਰੀਲਾਂ ਦਾ ਦੌਰ ਚੱਲ ਰਿਹਾ ਹੈਗਾ, ਵੀ ਇੱਕ ਟਰੈਕ ਇੱਦਾਂ ਦਾ ਦੇ ਦਿੱਤਾ ਜਾਵੇ, ਆਵਾਜ਼ ਵਿੱਚ ਤਾਂ ਕੋਈ ਕਮੀ ਹੈ ਨਹੀਂ, ਤੇ ਸਿਰਫ ਗੱਲ ਤਾਂ ਉਹੀ ਹੈ ਫਾਈਨੈਂਸ਼ਲੀ ਡਾਊਨ, ਜਿੱਦਾਂ ਜਿਸ ਤਰ੍ਹਾਂ ਘਰ ਦੇ ਹਾਲਾਤ ਹੈਗੇ ਆ, ਅੱਜ ਕਿਰਾਏ ਦੇ ਮਕਾਨ 'ਤੇ ਬੈਠੇ ਆ, ਘਰ ਦੇ ਵਿੱਚ ਉੱਥੇ ਹੀ ਰਸੋਈ ਹੈ, ਉੱਥੇ ਹੀ ਸੌਣਾ ਹੈ, ਉੱਥੇ ਹੀ ਬਹਿਣਾ ਹੈ, ਹੈ ਨਾ? ਤੇ ਸਭ ਕੁਝ ਇੱਕ ਇੱਕ ਜਿਸ ਵਿਹੜੇ 'ਚ ਬੈਠੇ ਆ, ਮੈਨੂੰ ਲੱਗਦਾ ਪੰਜ ਸੱਤ ਘਰ ਤਾਂ ਇਸ ਵਿਹੜੇ 'ਚ ਵੀ ਰਹਿ ਰਹੇ ਹੈਗੇ ਆ।
ਜੀ ਜੀ ਭਾਜੀ।
ਕਿਰਾਇਆ ਕੱਢਣਾ ਔਖਾ ਹੈਗਾ, ਘਰ ਦਾ ਗੁਜ਼ਾਰਾ ਖਾਣਾ ਹੈ, ਲੱਖਾਂ ਰੁਪਏ ਵੀਡੀਓ 'ਤੇ ਲੱਗਦੇ ਹੈਗੇ ਆ।
ਹਾਂਜੀ।
ਲੱਖਾਂ ਰੁਪਏ ਦਾ ਮਿਊਜ਼ਿਕ ਹੁੰਦਾ ਹੈਗਾ, ਉਸ ਤੋਂ ਬਾਅਦ ਗਾਣਾ ਚੱਲਣਾ ਜਾਂ ਨਹੀਂ ਚੱਲਣਾ, ਤਾਂ ਨਹੀਂ ਕਰਾ ਪਾਏ, ਜਾਂ ਕੋਈ ਬੰਦਾ ਸਪੋਰਟ ਕਰ ਲਏ ਤੇ ਹੋ ਸਕਦਾ।
ਸਪੋਰਟ ਦਾ ਤਾਂ ਇੱਦਾਂ ਰਿਹਾ ਹੈ ਜੀ ਕਿ ਕਦੇ ਮਤਲਬ ਕਿ ਕਿਸੇ 'ਤੇ ਆਪਾਂ, ਤੁਹਾਨੂੰ ਮੈਂ ਸਹੀ ਦੱਸਾਂ, ਕਿਸੇ 'ਤੇ ਆਸ ਰੱਖੀ ਨਹੀਂ ਗੀ। ਜਿੰਨਾ ਕੁ ਆਪਦਾ ਹੋਇਆ ਹੈ ਨਾ ਜੀ, ਕਰ ਲਿਆ, ਪ੍ਰੋਗਰਾਮ ਆਏ। ਸੋ ਸਪੋਰਟ ਦੀ ਮੈਂ ਗੱਲ ਕਰਾਂ ਤਾਂ ਮੇਰੀ ਸਪੋਰਟ ਕੀਤੀ ਹੈ ਇੱਕ ਬੰਦੇ ਨੇ, ਕਿਉਂਕਿ ਕਹਿੰਦੇ ਆ ਕਿ ਕੀਤਾ ਕਿਸੇ ਦਾ ਭੁੱਲਣਾ ਨਹੀਂ ਚਾਹੀਦਾ। ਠੀਕ ਹੈ ਜੀ, ਉਸ ਬੰਦੇ ਦੀ ਪਿੱਠ ਸੁਣਦੀ ਹੈ। ਮੈਂ ਬਾਈ ਜਗਦੇਵ ਟਹਿਣਾ ਬਹੁਤ ਵੱਡਾ ਨਾਮ ਹੈ, ਵੀਡੀਓ ਡਾਇਰੈਕਟਰ ਨੇ ਬਠਿੰਡੇ ਤੋਂ। ਹਾਂਜੀ, ਉਹਨਾਂ ਦੀ ਗੱਲ ਕਰ ਰਿਹਾ। ਉਹਨਾਂ ਨੇ ਬਹੁਤ ਸਪੋਰਟ ਕੀਤੀ ਮੇਰੀ, ਉਹਨਾਂ ਨੇ ਮੇਰੇ ਗਾਣੇ ਵੀ ਕਰਾਏ, ਮੈਂ ਉਹਨਾਂ ਨਾਲ 5 ਸਾਲ ਬਾਊਂਡ ਵੀ ਰਿਹਾ। ਸੋ ਉਹੀ ਉਹਨਾਂ ਦੀ ਆਪਦੀ ਪੂਰੀ ਕੋਸ਼ਿਸ਼ ਸੀਗੀ ਕਿ ਕੁਛ ਨਾ ਕੁਛ ਬਣੇ। ਬਾਕੀ ਕਹਿੰਦੇ ਆ ਜਿੱਦਾਂ ਕਿਸਮਤ ਨੂੰ ਵੀ ਮਨਜ਼ੂਰ ਹੁੰਦਾ ਹੈ ਨਾ ਜੀ।
ਰੱਬ ਨੇ ਜਿੱਥੇ ਰੱਖਣਾ ਉੱਥੇ।
ਹਾਂਜੀ, ਹਾਂਜੀ, ਹਾਂਜੀ। ਯੂਟਿਊਬ 'ਤੇ ਉਹਨਾਂ ਨੇ ਮੇਰੀਆਂ ਵੀਡੀਓ ਵੀ ਪਾਈਆਂ ਸੀ, ਵੀਡੀਓ ਮੇਰੀਆਂ ਦੋ ਤਿੰਨ ਵਾਇਰਲ ਵੀ ਹੋਈਆਂ, ਇੱਕ ਨੂੰ 5 ਲੱਖ ਵਿਊ ਗਏ, ਕਿਸੇ ਨੂੰ 6 ਲੱਖ ਗਏ। ਤੇ ਕੰਮ ਉਹਨਾਂ ਨੇ ਬਹੁਤ ਦਵਾਇਆ ਮੈਨੂੰ, ਉਹਨਾਂ ਦੀ ਵੀ ਬਹੁਤ ਮੈਨੂੰ ਸਪੋਰਟ ਰਹੀ ਹੈ ਜੀ, ਬਾਈ ਜਗਦੇਵ ਟਹਿਣਾ ਜੀ।
ਅੱਛਾ, ਅੱਜ ਫਿਰ ਗੁਜ਼ਾਰਾ ਕਿਵੇਂ ਚੱਲਦਾ ਹੈਗਾ ਘਰ ਦਾ, ਜਿਹੜੇ ਘਰ ਦੇ ਹਾਲਾਤ ਹੈਗੇ ਆ?
ਗੁਜ਼ਾਰਾ ਭਾਜੀ ਇੱਦਾਂ ਹੀ ਆ ਜੀ, ਡੈਡੀ ਜਾਂਦੇ ਨੇ ਜੀ, ਟਰੱਕ ਡਰਾਈਵਰ ਨੇ, ਅੱਜ ਕੱਲ੍ਹ ਮਾਲ ਗੱਡੀਆਂ ਦਾ ਕੰਮ ਚੱਲਦਾ, ਸਪੈਸ਼ਲਾਂ ਸ਼ਪੈਸ਼ਲਾਂ ਲੱਗਦੀਆਂ ਇੱਥੇ GURUHARSAHAI ਦੇ ਵਿੱਚ ਕੰਮ ਬਹੁਤ ਹੈ। ਉਹ ਰੋਟੀ ਪਾਣੀ ਦਾ ਡੰਗ ਟੱਪੀ ਜਾਂਦਾ ਜੀ। ਮੈਂ ਇਕੱਲਾ ਪ੍ਰੋਗਰਾਮਾਂ ਦੀ ਆਸ 'ਤੇ ਬੈਠਾ, ਜਾਂ ਕੋਈ ਗੱਡੀ ਵਾਲਾ ਕਹਿ ਦਿੰਦਾ, ਕਾਰ ਵਾਲਾ, ਤੇ ਉੱਥੇ ਚੱਲ ਜਾਂਦਾ।
ਪੈ ਜਾਂਦੇ ਆ ਪ੍ਰੋਗਰਾਮ?
ਪ੍ਰੋਗਰਾਮ ਹੁਣ ਤਾਂ ਐਵੇਂ ਕਹੀ ਜਾਈਏ ਜੀ, ਕੋਈ ਨਹੀਂ ਲੱਗਦਾ ਗਾ, ਤੇ ਬਾਕੀ ਕਾਰ ਦੀ ਦਿਹਾੜੀ ਦੂੜੀ ਕਦੀ ਲਾ ਲਈ ਦੀ ਹੈ ਜੀ ਭਾਜੀ।
ਦਿਹਾੜੀ ਦੱਪੇ ਦੀ ਕੰਮ।
ਹਾਂਜੀ ਭਾਜੀ।
ਅੱਛਾ, ਤੇ ਕੋਈ ਹੋਰ ਮਾਸਟਰ ਸਲੀਮ ਜਾਂ ਜਿਹੜਾ ਤੁਹਾਨੂੰ, ਤੁਹਾਡੇ, ਦੇਖੋ ਹਰੇਕ ਸਿੰਗਰ ਦੇ ਇੱਕ ਦਿਲ ਨੂੰ ਪਸੰਦ ਗਾਣਾ ਹੁੰਦਾ ਹੈ।
ਹਾਂਜੀ, ਹਾਂਜੀ।
ਕਿਸ ਸਿੰਗਰ ਦਾ ਹੁੰਦਾ ਹੈ, ਕਿਸ ਅੰਦਾਜ਼ 'ਚ ਹੁੰਦਾ, ਹਰੇਕ ਦਾ ਹੁੰਦਾ ਹੈ, ਉਹਨੂੰ ਵਾਰ-ਵਾਰ ਗਾਉਂਦਾ ਹੈਗਾ।
ਹਾਂਜੀ।
ਕੋਈ ਆਪਣਾ ਟੇਪ ਰਿਕਾਰਡ ਕਰਾਇਆ ਜਾਂ ਤੁਸੀਂ ਨਹੀਂ ਕਰਾਇਆ, ਜਾਂ ਤੁਹਾਨੂੰ ਜਿਹੜਾ ਪਸੰਦ ਹੈਗਾ ਆਪਣਾ ਤਾਂ ਉਹ ਸੁਣਾ ਦਿਓ, ਜੇ ਨਹੀਂ ਹੈ ਤਾਂ ਕਿਸੇ ਦਾ ਸੁਣਾ ਦਿਓ।
ਮੇਰੇ ਗਾਣੇ ਯੂਟਿਊਬ ਦੇ ਉੱਪਰ ਚਾਰ ਤੋਂ ਪੰਜ ਆਏ ਨੇ, ਵਿੱਕੀ ਕੰਵਰ ਦੇ ਨਾਮ 'ਤੇ ਨੇ। ਤੇ ਮੈਂ ਉਹਨਾਂ ਦੀ ਵੋਕਲ ਦੇ ਵਿੱਚ ਹੀ ਕੀਤੇ ਸੀਗੇ, ਮਤਲਬ ਕਿ ਉਹਨਾਂ ਦੀ ਕਾਪੀ ਕਰਦਾ ਸੀ ਮੈਂ, ਕੰਵਰ ਜੀ ਦੀ ਆਵਾਜ਼ ਕੱਢਦਾ ਸੀਗਾ। ਉਹ ਗਾਣਾ ਵੀ ਤੁਹਾਨੂੰ ਉਹਦਾ ਇੱਕ ਸਥਾਈ ਸੁਣਾ ਦਿੰਦੇ ਹਾਂ।
ਜੀ।
ਸੱਤ ਸੁਰਾਂ ਵਾਲਾ ਹੈ ਵੇ ਰਾਗ ਕਾਹਤੋਂ ਛੇੜਦਾ ਐਂ? ਇਸ਼ਕੇ ਦਾ ਸੋਹਣਿਆ ਜਹਾਦ ਕਾਹਤੋਂ ਛੇੜਦਾ ਐਂ? ਸੱਤ ਸੁਰਾਂ ਵਾਲਾ ਹੈ ਵੇ ਰਾਗ ਕਾਹਤੋਂ ਛੇੜਦਾ ਐਂ? ਇਸ਼ਕੇ ਦਾ ਸੋਹਣਿਆ ਜਹਾਦ ਕਾਹਤੋਂ ਛੇੜਦਾ ਐਂ? ਕੌਣ ਸੁਣਦਾ ਐ, ਕੌਣ ਸੁਣਦਾ ਵਿਛੋੜੇ ਦੀਆਂ ਕੂਕਾਂ? ਏ ਮੈਨੂੰ ਹੀਰ ਹੀਰ ਕੂਕਦੀ, ਕਾਹਨੂੰ ਵੰਝਲੀ ਵੇ ਕਾਹਨੂੰ ਵੰਝਲੀ, ਕਾਹਨੂੰ ਵੰਝਲੀ ਚ ਮਾਰਦਾ ਵੇ ਫੂਕਾਂ। ਏ ਮੈਨੂੰ ਹੀਰ ਹੀਰ ਕੂਕਦੀ, ਕਾਹਨੂੰ ਵੰਝਲੀ ਚ ਮਾਰਦਾ ਵੇ ਫੂਕਾਂ, ਏ ਮੈਨੂੰ ਹੀਰ ਹੀਰ ਕੂਕਦੀ ਓ। Thank you ਜੀ।
ਹਾਂ ਵਿੱਕੀ, ਕੀ ਅਪੀਲ ਹੈਗੀ ਆ ਲੋਕਾਂ ਦੇ ਅੱਗੇ? ਲਾਈਵ ਦੇਖ ਰਹੇ ਹੈਗੇ ਆ ਲੋਕ GURUHARSAHAI LIVE ਨੂੰ, ਤਾਂ ਦੇਸ਼ਾਂ ਵਿਦੇਸ਼ਾਂ ਤੱਕ ਵੀ ਅੱਜ ਕੱਲ੍ਹ ਲੋਕ ਪੂਰਾ ਪਸੰਦ ਕਰਦੇ।
ਮੈਂ ਤੁਹਾਡੀ ਟੀਮ ਦੇ ਜ਼ਰੀਏ ਇਹੀ ਸਾਰਿਆਂ ਨੂੰ ਗੁਜ਼ਾਰਿਸ਼ ਕਰਨੀ ਚਾਹੂੰਗਾ ਕਿ ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ ਗਾ, ਜੇ ਕੋਈ ਉਹਨਾਂ ਦੀ ਦੇਖੋ ਕਿਸਮਤ ਹੈ। ਮੈਂ ਤਾਂ ਗੱਲ ਕਰਦਾ ਹੁੰਦਾ ਅਕਸਰ ਹੀ ਕਿ 99% ਜੇ ਕੋਈ ਬੰਦਾ ਵਾਇਰਲ ਹੁੰਦਾ ਜਾਂ ਕੋਈ ਚੱਲਦਾ, ਉਹਦੇ ਵਿੱਚ ਕਿਸਮਤ ਦਾ ਬਹੁਤ ਵੱਡਾ ਹੱਥ ਹੈ। ਜੇ ਆਪਾਂ ਟੈਲੈਂਟ ਦੇ ਮਾਮਲੇ ਦੇ ਵਿੱਚ ਮੰਨੀਏ ਤੇ ਕੋਈ ਮੈਨੂੰ ਇੱਕ ਬੰਦਾ ਵੀ ਤੁਹਾਡੇ ਚੈਨਲ ਦੇ ਜ਼ਰੀਏ ਦਿਖਾ ਦੇ ਵੀ ਸੋਨੂ ਸੀਤੋ ਵਾਲਾ ਜਾਂ ਕੋਈ ਹੋਰ ਨਾਮ ਆਪਾਂ ਲੈ ਲਈਏ, ਇਹਨਾਂ ਦੇ ਵਿੱਚ ਕੋਈ ਟੈਲੈਂਟ ਹੈ ਨਹੀਂ ਗਾ। ਬਟ ਇਹਨਾਂ ਦੀ ਰੱਬ ਨੇ ਬਾਂਹ ਫੜੀ ਆ, ਅਸੀਂ ਖੁਸ਼ ਹਾਂ। ਇਹਨਾਂ ਦੀ ਰੱਬ ਨੇ ਬਾਂਹ ਫੜੀ ਆ, ਵਿਚਾਰਾ ਕੁਝ ਕਰ ਨਹੀਂ ਸਕਦਾ ਗਾ। ਬਹੁਤ ਵਧੀਆ ਗੱਲ ਹੈ, ਇੱਦਾਂ ਦੇ ਬੰਦੇ ਮਨੋਰੰਜਨ ਦੇ ਤੌਰ 'ਤੇ ਹੀ ਫੇਮਸ ਹੋ ਜਾਂਦੇ ਆ। ਜੇ ਗੱਲ ਆਪਾਂ ਟੈਲੈਂਟ ਦੀ ਕਰੀਏ ਤਾਂ ਟੈਲੈਂਟ ਪੰਜਾਬ ਦੇ ਵਿੱਚ ਕੁੱਟ-ਕੁੱਟ ਕੇ ਭਰਿਆ, ਤੁਹਾਨੂੰ ਪਤਾ। ਮੈਂ ਨਹੀਂ, ਮੇਰੇ ਵਰਗਾ ਹਜ਼ਾਰਾਂ ਹੀ ਮੁੰਡੇ ਕੁੜੀਆਂ ਜਿਹੜੇ ਘਰਾਂ ਦੇ ਵਿੱਚ ਬੈਠੇ ਆ ਗਾਉਣ ਵਾਲੇ, ਜਾਂ ਕੋਈ ਹਾਰਮੋਨੀਅਮ ਪਲੇਅ ਕਰਦਾ ਜਾਂ ਕੋਈ ਢੋਲਕ ਪਲੇਅ ਕਰਦਾ ਮੇਰਾ ਭਰਾ, ਬਹੁਤ ਸਾਜ਼ੀ ਭਰਾ ਸਾਡੇ ਬੈਠੇ ਆ ਘਰਾਂ ਦੇ ਵਿੱਚ, ਗਾਉਣ ਵਾਲੇ ਬਹੁਤ ਬੈਠੇ ਆ ਜੀ। ਜੇ ਟੈਲੈਂਟ ਦੀ ਗੱਲ ਕਰੀਏ, ਉਹ ਕਿਤੇ ਨਾ ਕਿਤੇ ਨਹੀਂ ਉੱਪਰ ਆ ਪਾਉਂਦਾ ਤੇ ਦੱਬਿਆ ਰਹਿ ਜਾਂਦਾ ਜੀ ਕਿਤੇ ਨਾ ਕਿਤੇ। ਸੋ ਮੈਂ ਇਹੀ ਤੁਹਾਡੇ ਚੈਨਲ ਦੇ ਰਾਹੀਂ, GURUHARSAHAI LIVE ਦੇ ਰਾਹੀਂ ਅਪੀਲ ਕਰੂੰਗਾ ਕਿ ਜਿਹੜਾ ਵਧੀਆ ਸੁਣਨ ਵਾਲੇ ਆ, ਗਾਉਣ ਵਾਲੇ ਆ, ਉਹਨਾਂ ਨੂੰ ਅੱਗੇ ਲੈ ਕੇ ਆਓ। ਜਿਹੜੇ ਵਧੀਆ ਵਜਾਉਣ ਵਾਲੇ ਆ, ਢੋਲਕਾਂ ਵਜਾਉਂਦੇ ਆ, ਸਾਡੇ ਭਰਾ ਸਾਜ਼ੀ ਆ, ਉਹਨਾਂ ਨੂੰ ਅੱਗੇ ਲੈ ਕੇ ਆਇਆ ਕਰੋ, ਗਾਉਣ ਵਾਲਿਆਂ ਨੂੰ ਅੱਗੇ ਲੈ ਕੇ ਆਇਆ ਕਰੋ। ਸੋ ਉਹਨਾਂ ਦਾ ਆਪਣਾ ਟੇਸਟ ਹੈ। ਜਿੱਦਾਂ ਆਪਾਂ ਅੱਗੇ ਗੱਲ ਕੀਤੀ ਆ ਸੋਨੂ ਸੀਤੋ ਹੋਣਾਂ ਦਾ, ਉਹ ਵਧੀਆ ਫਨ ਸ਼ਨ ਵੀ ਜ਼ਰੂਰੀ ਹੈ ਜ਼ਿੰਦਗੀ 'ਚ, ਹੱਸਣਾ ਵੀ ਜ਼ਰੂਰੀ ਹੈ, ਹੈ ਨਾ ਜੀ। ਸੋ ਇਹੀ ਮੇਰੀ ਅਪੀਲ ਹੈ ਤੁਹਾਡੇ ਚੈਨਲ ਰਾਹੀਂ।
ਇੱਕ ਸਲੀਮ ਹੋਰਾਂ ਦਾ ਕੋਈ ਤੁਹਾਡੇ ਮਨ ਨੂੰ ਭਾਉਂਦਾ?
ਜੀ ਭਾਈ, ਸਲੀਮ ਭਾਈ ਦਾ ਮੈਂ ਛੋਟੇ ਹੁੰਦੇ ਗਾਣਾ ਗਾਉਂਦਾ ਸੀਗਾ। ਆ ਸੱਜਣਾ ਰਲ ਇਕੱਠਿਆਂ ਬਹੀਏ ਤੇ ਵਿਛੋੜਿਆਂ ਨੂੰ ਅੱਗ ਲਾਈਏ। ਹੋ ਮਨਜ਼ੂਰ ਮੀਆਂ, ਗਮ ਦਿਲਾਂ ਵਿੱਚ ਵਸਦੇ, ਕਿਤੇ ਵਿਛੜਿਆਂ ਨਾ ਮਰ ਜਾਈਏ। ਨੀ ਤੂੰ ਗੱਡੀ ਬਹਿਣ ਵੇਲੇ, ਅਲਵਿਦਾ ਕਹਿਣ ਵੇਲੇ, ਨੀ ਤੂੰ ਗੱਡੀ ਬਹਿਣ ਵੇਲੇ, ਅਲਵਿਦਾ ਕਹਿਣ ਵੇਲੇ, ਪਿੱਛੇ ਮੁੜ ਕੇ ਵੀ ਵੇਖਿਆ ਨੀ ਭਾਵੇਂ, ਹਾਏ, ਮੁੜ ਕੇ ਵੀ ਵੇਖਿਆ ਨੀ ਭਾਵੇਂ, ਨੀ ਗੱਡੀ ਵਿੱਚ ਤੂੰ ਵੀ ਰੋਵੇਂਗੀ, ਯਾਰ ਰੋਣਗੇ ਕਿੱਕਰ ਦੀ ਛਾਵੇਂ, ਨੀ ਗੱਡੀ ਵਿੱਚ ਤੂੰ ਵੀ ਰੋਵੇਂਗੀ ਵੈਰ ਨੇ, ਨੀ ਗੱਡੀ ਵਿੱਚ ਤੂੰ ਵੀ ਰੋਵੇਂਗੀ।
Thank you.
ਬਿਲਕੁਲ ਜੀ, ਗੱਡੀ ਵਿੱਚ ਤੂੰ ਵੀ ਰੋਵੇਂਗੀ, ਯਾਰ ਰੋਣਗੇ ਕਿੱਕਰ ਦੀ ਛਾਵੇਂ। ਇਹ ਸਲੀਮ ਹੋਰਾਂ ਦਾ ਗਾਇਆ ਹੋਇਆ ਹੈ, ਵਧੀਆ ਅੰਦਾਜ਼ ਦੇ ਨਾਲ ਨਿਭਾਇਆ ਹੈ ਵਿੱਕੀ ਕੰਵਰ ਨੇ। ਵਿੱਕੀ ਕੰਵਰ GURUHARSAHAI ਦਾ ਫਨਕਾਰ ਹੈ ਤੇ ਅੱਗੇ ਲੈ ਕੇ ਆਉਣਾ ਸਾਡਾ ਫਰਜ਼ ਬਣਦਾ ਹੈ। ਤੇ ਵੱਡੇ ਵੱਡੇ ਸਿੰਗਰਾਂ ਨੂੰ ਤੁਸੀਂ ਬੁੱਕ ਕਰਦੇ ਹੋ, ਜੇਕਰ ਤੁਹਾਡੇ ਛੋਟੇ ਫੰਕਸ਼ਨ ਹੈਗੇ ਆ ਘਰਾਂ ਦੇ ਵਿੱਚ, ਤੇ ਇਹੋ ਜਿਹੇ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਜ਼ਰੂਰ ਕਰਿਆ ਕਰੋ। ਸਾਡੀ ਕੋਸ਼ਿਸ਼ ਹੈਗੀ ਹੈ GURUHARSAHAI ਦੇ ਜਿੰਨੇ ਸਿਤਾਰੇ ਹੈਗੇ ਆ, ਜਿਨ੍ਹਾਂ ਦੀ ਆਵਾਜ਼ ਦੇ ਵਿੱਚ ਜਾਨ ਹੈਗੀ ਹੈ, ਜਿਨ੍ਹਾਂ ਦੇ ਘਰਾਂ ਦੇ ਹਾਲਾਤ ਅੱਜ ਸਹੀ ਨਹੀਂ ਹੈਗੇ, ਉਹ ਜਿਹੇ ਫਨਕਾਰ ਤੁਹਾਡੇ ਸਾਹਮਣੇ ਲਿਆਂਦੇ ਜਾਣ। ਸਪੋਰਟ, ਤੁਹਾਡੀ ਸਪੋਰਟ ਕੀ ਹੈਗੀ? ਤੁਹਾਡੀ ਸਪੋਰਟ ਹੈਗੀ ਹੈ ਸ਼ੇਅਰ ਦੀ, ਕਮੈਂਟ ਦੀ, ਤੇ ਕਮੈਂਟ ਤੇ ਸ਼ੇਅਰ ਕਰਨਾ ਤੁਸੀਂ ਵੱਧ ਤੋਂ ਵੱਧ। ਜੇਕਰ ਤੁਸੀਂ ਵਿੱਕੀ ਹੋਰਾਂ ਦਾ ਕੋਈ ਪ੍ਰੋਗਰਾਮ ਲਗਵਾਉਣਾ ਹੈਗਾ, ਮੈਂ ਨੰਬਰ ਜਿਹੜਾ ਵਿੱਕੀ ਨਾਲ ਪੁੱਛ, ਵਿੱਕੀ ਨੰਬਰ ਕੀ ਹੈ?
ਮੇਰਾ ਨੰਬਰ ਹੈਗਾ ਜੀ 6284227743। ਮੈਂ ਇੱਕ ਵਾਰੀ ਫੇਰ ਰਿਪੀਟ ਕਰਦਾ, 6284227743। ਸੋ ਇੱਕ ਮੈਂ ਗੱਲ ਹੋਰ ਦੱਸਣੀ ਚਾਹੁੰਦਾ, ਕਿਸੇ ਮੇਰੇ ਵੀਰਾਂ ਨੂੰ ਹੋਊਗਾ ਕਿ ਜਾਗਰਣ ਮੇਲੇ ਇਕੱਲੇ ਕਰਦੇ ਆ, ਅਸੀਂ ਹਰ ਤਰ੍ਹਾਂ ਦੇ ਸ਼ੋਅ ਕਰੀਦੇ ਆ। ਬਰਥਡੇ ਪਾਰਟੀ ਹੋ ਗਈ, ਜਿੱਦਾਂ ਮੈਰਿਜ ਦੇ ਫੰਕਸ਼ਨ ਹੋ ਗਏ, ਹੋਰ ਵੀ ਵਕੇਸ਼ਨਾਂ 'ਤੇ ਅਸੀਂ ਫੰਕਸ਼ਨ ਸਾਰੇ ਕਰੀਦੇ ਆ ਜੀ।
ਬਿਲਕੁਲ ਜੀ, ਸਾਰੇ ਪ੍ਰੋਗਰਾਮ ਤੁਸੀਂ ਕਰਾ ਸਕਦੇ ਹੋ ਵਿਆਹ ਸ਼ਾਦੀਆਂ ਦੇ, ਤੇ ਨੰਬਰ ਬਾਈ ਹੋਰਾਂ ਦੇ ਦਿੱਤਾ, ਸਕਰੀਨ ਤੇ ਵੀ ਨੰਬਰ ਦੇ ਦਿਆਂਗੇ। ਪਰ ਇਹੋ ਜਿਹੇ ਮੁੰਡਿਆਂ ਦੀ, ਇਸ ਫਨਕਾਰਾਂ ਦੀ ਜਿਹੜੀ ਮਦਦ ਜ਼ਰੂਰ ਕਰਿਆ ਕਰੋ ਤੇ ਆਪਣੇ ਇਲਾਕੇ ਦੇ ਵਿੱਚ, ਆਪਣੇ ਹਲਕੇ ਦੇ ਵਿੱਚ, ਆਪਣੇ ਆਪਣੇ ਸ਼ਹਿਰ ਦੇ ਵਿੱਚ ਇਹੋ ਜਿਹੇ ਫਨਕਾਰ ਘਰਾਂ ਦੇ ਵਿੱਚ ਬੈਠੇ ਆ। ਸਾਡੀ ਕੋਸ਼ਿਸ਼ ਉਹਨਾਂ ਫਨਕਾਰਾਂ ਨੂੰ ਤੁਹਾਡੇ ਤੱਕ ਲੈ ਕੇ ਆਇਆ ਜਾਵੇ, ਪਰ ਤੁਹਾਡੀ ਕੋਸ਼ਿਸ਼ ਕੀ ਹੈ? ਤੁਹਾਡਾ ਇੱਕ ਇੱਕ ਸ਼ੇਅਰ ਇਸ ਨੌਜਵਾਨ ਦੀ ਜ਼ਿੰਦਗੀ ਬਦਲ ਸਕਦਾ ਹੈ ਤੇ ਇਸ ਨੌਜਵਾਨ ਦੀ ਜ਼ਿੰਦਗੀ ਬਦਲਣ ਲਈ ਆ ਜਾਓ ਸਾਰੇ ਅੱਗੇ ਵੱਧ ਕੇ ਤੇ ਕਰ ਦਿਓ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ, ਤੇ ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੱਲਣਾ ਤੁਹਾਡਾ ਖੁਦ ਦਾ GURUHARSAHAI LIVE। ਅੱਜ ਦਾ ਇੰਟਰਵਿਊ ਕਿਵੇਂ ਲੱਗਿਆ, ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਪੱਤਰਕਾਰ ਸਾਥੀ ਗੁਰਮੀਤ ਸਿੰਘ ਸਰਪੰਚ ਦੇ ਨਾਲ ਮੈਂ ਸਤਪਾਲ ਸਿੰਘ ਤੇ ਬਸਤੀ ਗੁਰੂ ਕਰਮ ਸਿੰਘ ਵਾਲੀ, GURUHARSAHAI।